ਦੀਆਂ, ਗੁਰਪੁਰਬ ਦਿਵਸ ਦੀਆਂ, ਬਾਬਾ ਨਾਨਕ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਨੈਗੇਟਿਵਿਟੀ ਉਹਦਾ ਵੀ ਜ਼ੋਰ ਹੈ। ਸੋ ਗੁਰੂ ਨਾਨਕ ਸਾਹਿਬ ਨੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਜਿਹੜਾ ਨਾਅਰਾ ਦਿੱਤਾ ਸੀ, ਸਰਬੱਤ ਦੇ ਭਲੇ ਦੀ ਜਿਹੜੀ ਅਰਦਾਸ ਕੀਤੀ ਸੀ ਸਾਰੀ ਸੰਗਤ ਨੂੰ, ਉਹਨੂੰ ਮੁੜ ਮੁੜ ਕੇ ਦੁਹਰਾਉਣ ਦੀ ਜ਼ਰੂਰਤ ਹੈ ਜੀ।
ਬਿਲਕੁਲ, kharar ਦਾ ਕੰਮ ਹੁਣ ਤਰੱਕੀਆਂ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਇੱਕ ਸਮਾਂ ਸੀ, ਕੁਝ ਲੋਕਾਂ ਦੇ ਵੱਲੋਂ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਸੀ।
ਸਾਡਾ ਕੰਮ ਆ ਕੰਮ ਕਰਨਾ, ਕੰਮ ਕਰਨ ਨੂੰ ਸਮਾਂ ਲੱਗਦਾ। ਮੇਰੀ ਤਾਂ ਜਿਹੜੀ ਚਰਚਾ ਨਾ ਜੀ, ਉਹ ਕਿਸੇ ਨਾ ਕਿਸੇ ਰੂਪ 'ਚ ਹੁੰਦੀ ਰਹਿੰਦੀ ਹੈ। ਮੈਂ ਪਹਿਲਾਂ ਹੀ ਲੋਕਾਂ ਨੂੰ ਕਿਹਾ ਸੀ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਕਮੇਟੀ kharar ਦੇ ਵਿੱਚ ਬਣਦੀ ਹੈ, ਪਹਿਲਾਂ ਬਾਰਿਸ਼ਾਂ ਰਹੀਆਂ, ਹੁਣ ਬਾਰਿਸ਼ਾਂ ਬੰਦ ਹੋ ਗਈਆਂ, ਕੰਮ ਕਰ ਰਹੇ ਹਾਂ, ਕੰਮ ਕਰਨ ਲਈ ਹੀ ਬਣੇ ਆ। ਇਵਨ ਕਿ ਹਲਕਾ kharar ਦੀਆਂ ਜਿੰਨੀਆਂ ਪੇਂਡੂ ਸੜਕਾਂ ਸੀ, ਅੱਸੀ ਪਰਸੈਂਟ ਉਹਦੇ ਪੈਸੇ ਆ ਗਏ ਨੇ, ਪੇਂਡੂ ਸੜਕਾਂ ਵੀ ਜਿਹੜੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ।
ਰਾਜਾ ਵੜਿੰਗ ਦੇ ਵੱਲੋਂ ਤੁਸੀਂ ਬਿਆਨ ਸੁਣਿਆ ਹੋਣਾ ਜਿਸ ਤਰੀਕੇ ਦਿੱਤਾ ਬੂਟਾ ਸਿੰਘ ਜੀ ਨੂੰ ਲੈ ਕੇ, ਤੇ ਕੀ ਲੱਗਦਾ ਕਿਸੇ ਪ੍ਰਧਾਨ ਦੇ ਵੱਲੋਂ ਅਜਿਹੀ ਸ਼ਬਦਾਵਲੀ ਵਰਤਣੀ ਕਿਸ ਹੱਦ ਤੱਕ?
ਆਪਣੀ ਜ਼ੁਬਾਨ ਨੂੰ ਕਿਸੇ ਵੀ ਤਰੀਕੇ ਦੀ ਟਿੱਪਣੀ ਕਰਨ ਤੋਂ ਪਹਿਲਾਂ ਜ਼ਰੂਰ ਸੋਚਣਾ ਚਾਹੀਦਾ ਕਿ ਉਹ ਤੁਹਾਡੇ ਕਿਸੇ ਸ਼ਬਦਾਂ ਦੇ ਨਾਲ ਦੂਸਰੇ ਬੰਦੇ ਨੂੰ ਦੁੱਖ ਤਾਂ ਨਹੀਂ ਪਹੁੰਚ ਰਿਹਾ। ਤੇ ਜਿਹੜਾ ਪੰਜਾਬ ਦਾ ਹਰ ਜਗ੍ਹਾ ਤੇ ਕੋਟਾ ਘੱਟ ਘੱਟ ਕੀਤਾ ਜਾ ਰਿਹਾ, ਪੰਜਾਬੀ ਬੰਦਿਆਂ ਦਾ ਕੀਤਾ ਜਾ ਰਿਹਾ, ਇਹ ਬੜੀ ਗੌਰ ਕਰਨ ਵਾਲੀ ਗੱਲ ਹੈ। ਪੂਰੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਅੱਜ ਵੀ ਬਾਰਡਰਾਂ ਤੇ ਸਭ ਤੋਂ ਜ਼ਿਆਦਾ ਪੰਜਾਬੀ ਖੜ੍ਹਦੇ ਨੇ। ਬਹੁਤ ਸਾਰੀਆਂ ਚੀਜ਼ਾਂ 'ਚ ਜਿਹੜੇ ਪੰਜਾਬ ਨੇ ਯੋਗਦਾਨ ਪਾਇਆ, ਪੰਜਾਬੀ ਲੋਕਾਂ ਨੇ ਯੋਗਦਾਨ ਪਾਇਆ, ਸੋ ਉਹਨਾਂ ਦਾ ਸਤਿਕਾਰ, ਉਹਨਾਂ ਦਾ ਬਣਦਾ ਹੱਕ ਹਰ ਥਾਂ ਤੇ ਦੇਣਾ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
Nirpakh Post ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਵਿਵੇਕ ਰਾਜ। ਅੱਜ ਸੋ ਬਿਲਕੁਲ ਇਸ ਪਾਵਨ ਮੌਕੇ ਤੇ ਅਨਮੋਲ ਗਗਨ ਮਾਨ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਨੇ ਹਾਂ। ਮੈਡਮ, ਅੱਜ ਦੇ ਇਸ ਦਿਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਜੀ, ਸਭ ਤੋਂ ਪਹਿਲਾਂ ਤਾਂ ਪੂਰੇ ਪੰਜਾਬ ਵਾਸੀਆਂ ਨੂੰ, kharar ਵਾਸੀਆਂ ਨੂੰ ਗੁਰਪੁਰਬ ਦੀਆਂ, ਗੁਰਪੁਰਬ ਦਿਵਸ ਦੀਆਂ, ਬਾਬਾ ਨਾਨਕ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੇ ਇਹ ਦਿਨ ਬੜਾ ਪ੍ਰੇਰਨਾਦਾਇਕ ਹੈ ਤੇ ਗੁਰੂ ਨਾਨਕ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਜਿਹੜੀ ਸਮਾਜ ਨੂੰ ਉਹਨਾਂ ਨੇ ਸੇਧ ਦਿੱਤੀ ਸੀ, ਉਹਨੂੰ ਅਪਣਾਉਣ ਦੀ, ਉਹਨਾਂ ਨੂੰ ਦੁਬਾਰਾ ਯਾਦ ਕਰਨ ਦੀ, ਕਿਉਂਕਿ ਜਿਹੜਾ ਕਲਯੁੱਗ ਦਾ ਮਾਹੌਲ ਹੈ ਉਹਨੇ ਵੀ ਜ਼ੋਰ ਫੜਿਆ ਹੋਇਆ।
ਜਿਹੜੀ ਨੈਗੇਟਿਵਿਟੀ ਹੈ ਉਹਦਾ ਵੀ ਜ਼ੋਰ ਹੈ। ਸੋ ਗੁਰੂ ਨਾਨਕ ਸਾਹਿਬ ਨੇ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਜਿਹੜਾ ਨਾਅਰਾ ਦਿੱਤਾ ਸੀ, ਸਰਬੱਤ ਦੇ ਭਲੇ ਦੀ ਜਿਹੜੀ ਅਰਦਾਸ ਕੀਤੀ ਸੀ ਸਾਰੀ ਸੰਗਤ ਨੂੰ, ਉਹਨੂੰ ਮੁੜ ਮੁੜ ਕੇ ਦੁਹਰਾਉਣ ਦੀ ਜ਼ਰੂਰਤ ਹੈ ਜੀ।
ਸੋ ਬਿਲਕੁਲ ਅੱਜ ਕਹਿੰਦੇ ਨੇ ਖੂਨਦਾਨ ਮਹਾਦਾਨ, ਇੱਕ ਬਲੱਡ ਡੋਨੇਸ਼ਨ ਕੈਂਪ ਤੇ ਵੀ ਪਹੁੰਚੇ ਹੋ, ਕਿਵੇਂ ਮਹਿਸੂਸ ਹੋਇਆ ਅੱਜ?
ਬਹੁਤ ਅੱਛਾ ਲੱਗਿਆ ਜੀ। ਇਹ ਤਾਂ ਕਿਸੇ ਦੀ ਸੇਵਾ ਕਰਨੀ ਖੂਨਦਾਨ ਕਰਕੇ ਤੇ ਕਿਸੇ ਨੂੰ ਫਾਇਦਾ ਪਹੁੰਚਾਉਣਾ ਇਸ ਸੇਵਾ ਦੇ ਨਾਲ, ਉਹ ਵੀ ਇਸ ਦਿਨ ਉੱਤੇ, ਬਹੁਤ ਹੀ ਨੇਕ ਉਪਰਾਲਾ ਹੈ। ਗੁਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ, ਰੈੱਡ ਕਰਾਸ ਸੁਸਾਇਟੀ ਇੱਕ ਤੀਸਰਾ ਇਹਦੇ 'ਚ ਜਿਹੜਾ ਸ਼ਾਮਲ ਨੇ, ਸਾਰਿਆਂ ਨੂੰ ਮੈਂ ਬਹੁਤ ਵਧਾਈ ਦਿੰਦੀ ਹਾਂ ਇਸ ਦਿਨ ਉੱਤੇ ਇਸ ਕਾਰਜ ਨੂੰ ਜਿਹੜਾ ਖੂਨਦਾਨ ਕੈਂਪ ਲਗਾਇਆ ਹੋਇਆ।
ਸੋ ਬਿਲਕੁਲ kharar ਦਾ ਕੰਮ ਹੁਣ ਤਰੱਕੀਆਂ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਇੱਕ ਸਮਾਂ ਸੀ ਕੁਝ ਲੋਕਾਂ ਦੇ ਵੱਲੋਂ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਸੀ, ਅੱਜ ਅਜਿਹਾ ਕੀ ਕੀਤਾ ਤੁਸੀਂ ਕੀ ਤਖਤਾ ਪਲਟ ਹੋ ਗਿਆ, ਹੁਣ ਚਰਚਾ ਹੈ ਅਨਮੋਲ ਗਗਨ ਮਾਨ ਦੀ?
ਚਰਚਾ ਚਰਚਾ ਦੇਖੋ, ਸਾਡਾ ਕੰਮ ਆ ਕੰਮ ਕਰਨਾ, ਕੰਮ ਕਰਨ ਨੂੰ ਸਮਾਂ ਲੱਗਦਾ। ਮੇਰੀ ਤਾਂ ਜਿਹੜੀ ਚਰਚਾ ਨਾ ਜੀ, ਉਹ ਕਿਸੇ ਨਾ ਕਿਸੇ ਰੂਪ 'ਚ ਹੁੰਦੀ ਰਹਿੰਦੀ ਹੈ,
ਭਾਵੇਂ ਵਿਰੋਧੀ ਕਰਨ ਭਾਵੇਂ ਕੋਈ ਹੋਰ ਕਰੇ।
ਦੇਖੋ, ਮੇਰਾ ਮੰਨਣਾ ਇਹ ਆ ਵੀ ਆਪਣਾ ਕੰਮ ਕਰਦੇ ਰਹੋ, ਕੰਮ ਨੂੰ ਸਮਾਂ ਲੱਗਦਾ। ਤੇ ਹੁਣ ਮੈਂ ਪਹਿਲਾਂ ਹੀ ਲੋਕਾਂ ਨੂੰ ਕਿਹਾ ਸੀ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਕਮੇਟੀ kharar ਦੇ ਵਿੱਚ ਬਣਦੀ ਹੈ, ਪਹਿਲਾਂ ਬਾਰਿਸ਼ਾਂ ਰਹੀਆਂ, ਹੁਣ ਬਾਰਿਸ਼ਾਂ ਬੰਦ ਹੋ ਗਈਆਂ, ਕੰਮ ਕਰ ਰਹੇ ਹਾਂ, ਕੰਮ ਕਰਨ ਲਈ ਹੀ ਬਣੇ ਆ। ਜੇ ਸਾਡੇ ਹੱਥੋਂ ਲੋਕਾਂ ਦੇ ਕੰਮ ਸਵਰ ਜਾਣ ਤੇ ਇਸ ਤੋਂ ਵੱਧ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ ਜੀ। ਸੋ ਕੰਮ ਕਰ ਰਹੇ ਹਾਂ, ਹਲੇ ਹੋਰ ਬਹੁਤ ਸੁਪਨੇ ਨੇ, ਸੜਕਾਂ ਬਣ ਰਹੀਆਂ ਨੇ, ਮੇਰੇ ਖਿਆਲ 'ਚ ਤੀਹ ਦੇ ਤਕਰੀਬਨ ਤੀਹ ਸੜਕਾਂ ਮੁਕੰਮਲ ਹੋ ਗਈਆਂ। ਇਵਨ ਕਿ ਹਲਕਾ kharar ਦੀਆਂ ਜਿੰਨੀਆਂ ਪੇਂਡੂ ਸੜਕਾਂ ਸੀ, ਅੱਸੀ ਪਰਸੈਂਟ ਉਹਦੇ ਪੈਸੇ ਆ ਗਏ ਨੇ, ਪੇਂਡੂ ਸੜਕਾਂ ਵੀ ਜਿਹੜੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਸ਼ਹਿਰ ਦੀਆਂ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਜਿਸ ਦਿਨ ਸਾਨੂੰ ਪੂਰੀ ਪਾਵਰ ਆਉਂਦੀ ਹੈ ਸ਼ਹਿਰ ਦੇ ਵਿੱਚ, ਅਸੀਂ ਕੰਮ ਕਰਾਂਗੇ। ਸਾਰੇ ਜਣੇ ਟੀਮ ਹੈ ਜਿਹੜੀ ਅੱਛਾ ਕੰਮ ਕਰ ਰਹੀ ਹੈ ਜੀ।
ਸੋ ਬਿਲਕੁਲ ਜੇਕਰ ਤਰਨਤਾਰਨ ਜਿਮਨੀ ਚੋਣ ਦੀ ਗੱਲ ਕੀਤੀ ਜਾਵੇ, ਅਖਾੜਾ ਬਹੁਤ ਭਖਿਆ ਹੋਇਆ, ਪਰ ਦੂਜੇ ਪਾਸੇ ਰਾਜਾ ਵੜਿੰਗ ਦੇ ਵੱਲੋਂ ਤੁਸੀਂ ਬਿਆਨ ਸੁਣਿਆ ਹੋਣਾ ਜਿਸ ਤਰੀਕੇ ਦਿੱਤਾ ਬੂਟਾ ਸਿੰਘ ਜੀ ਨੂੰ ਲੈ ਕੇ, ਤੇ ਕੀ ਲੱਗਦਾ ਕਿਸੇ ਪ੍ਰਧਾਨ ਦੇ ਵੱਲੋਂ ਅਜਿਹੀ ਸ਼ਬਦਾਵਲੀ ਵਰਤਣੀ ਕਿਸ ਹੱਦ ਤੱਕ ਠੀਕ?
ਦੇਖੋ, ਪਤਾ ਨਹੀਂ ਕੌਣ ਬੰਦਾ ਕਿਸ ਅਰਥਾਂ ਦੇ ਨਾਲ ਕਿਹੜੀ ਗੱਲ ਬੋਲਦਾ ਹੈ, ਤੇ ਸ਼ਬਦਾਵਲੀ ਨੂੰ ਹਮੇਸ਼ਾ ਆਪਣੀ ਜ਼ੁਬਾਨ ਨੂੰ ਕਿਸੇ ਵੀ ਤਰੀਕੇ ਦੀ ਟਿੱਪਣੀ ਕਰਨ ਤੋਂ ਪਹਿਲਾਂ ਜ਼ਰੂਰ ਸੋਚਣਾ ਚਾਹੀਦਾ ਕਿ ਉਹ ਤੁਹਾਡੇ ਕਿਸੇ ਸ਼ਬਦਾਂ ਦੇ ਨਾਲ ਦੂਸਰੇ ਬੰਦੇ ਨੂੰ ਦੁੱਖ ਤਾਂ ਨਹੀਂ ਪਹੁੰਚ ਰਿਹਾ, ਤੇ ਜ਼ਰੂਰ ਇਹਨਾਂ ਗੱਲਾਂ ਦੀ ਗੌਰ ਤੇ ਕਰਨੀ ਚਾਹੀਦੀ ਹੈ ਜੀ।
ਤੇ ਜੇਕਰ ਚੋਣਾਂ ਦੀ ਗੱਲ ਕੀਤੀ ਜਾਵੇ, ਕਹਿੰਦੇ ਮੁਕਾਬਲਾ ਆਮ ਆਦਮੀ ਪਾਰਟੀ ਤੇ ਮਨਦੀਪ ਸਿੰਘ ਦੇ ਵਿਚਾਲੇ ਆ, ਕੀ ਲੱਗਦਾ?
ਆਮ ਆਦਮੀ ਪਾਰਟੀ ਜੀ ਉੱਥੋਂ ਕਲੀਅਰ ਕੱਟ ਜਿੱਤ ਜਾਣੀ ਹੈ, ਤੇ ਆਮ ਆਦਮੀ ਪਾਰਟੀ ਮਜ਼ਬੂਤ ਹੈ ਪੂਰੇ ਤਰੀਕੇ ਦੇ ਨਾਲ, ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਨੂੰ ਹੀ ਮਿਲਣੀ ਹੈ।
ਇੱਕ ਯੂਨੀਵਰਸਿਟੀ ਦਾ ਮੁੱਦਾ ਮੈਡਮ ਬਹੁਤ ਭਖ ਰਿਹਾ ਇਸ ਸਮੇਂ, ਸੈਨੇਟ ਨੂੰ ਜਿਹੜਾ ਭੰਗ ਕੀਤਾ ਗਿਆ, ਮੈਂਬਰ ਇਕਾਨਵੇਂ ਤੋਂ ਇਕੱਤੀ ਕਰ ਦਿੱਤੇ ਗਏ, ਤੇ ਕੇਂਦਰ ਤੇ ਕਈ ਵਾਰ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਐਫੀਡੇਵਿਟ ਤਾਂ ਵਾਪਸ ਲੈ ਲਿਆ, ਪਰ ਸੈਨੇਟ ਦਾ ਮੁੱਦਾ ਹੁਣ ਵੀ ਉੱਥੇ ਦਾ ਉੱਥੇ ਹੀ ਖੜਾ।
ਦੇਖੋ, ਕੇਂਦਰ ਦੀ ਹਮੇਸ਼ਾ ਹੀ ਜਿਹੜੀ ਦਖਲ ਅੰਦਾਜ਼ੀ ਉਹ ਯੂਨੀਵਰਸਿਟੀ ਦੇ ਮਸਲਿਆਂ ਦੇ ਵਿੱਚ ਰਹੀ ਹੈ ਤੇ ਜਿਹੜਾ ਪੰਜਾਬ ਦਾ ਹਰ ਜਗ੍ਹਾ ਤੇ ਕੋਟਾ ਘੱਟ ਘੱਟ ਕੀਤਾ ਜਾ ਰਿਹਾ, ਪੰਜਾਬੀ ਬੰਦਿਆਂ ਦਾ ਕੀਤਾ ਜਾ ਰਿਹਾ, ਇਹ ਬੜੀ ਗੌਰ ਕਰਨ ਵਾਲੀ ਗੱਲ ਹੈ।
ਹੂੰ ਹੂੰ
ਪੰਜਾਬੀ ਸਾਡੇ ਕੋਲ ਪੰਜਾਬ ਹੀ ਹੈ।
ਹੂੰ
ਅਸੀਂ ਜ਼ਿਆਦਾਤਰ ਜਿਹੜੇ ਲੋਕ ਆ, ਇੱਥੇ ਹੀ ਪੰਜਾਬੀ ਮੁੱਖ ਮੰਤਰੀ ਬਣਦਾ, ਇੱਥੇ ਹੀ ਸਾਡੀ ਜਿਹੜੀ ਯੂਨੀਵਰਸਿਟੀ ਹੈ ਉਹ ਵੀ ਪੰਜਾਬ ਦੀ ਸ਼ਾਨ ਹੈ।
ਹੂੰ ਹੂੰ
ਸੋ ਕੇਂਦਰ ਨੂੰ ਇਹਨਾਂ ਗੱਲਾਂ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਹੈ। ਪੰਜਾਬੀ ਲੋਕਾਂ ਦੀਆਂ, ਇਸ ਕਮਿਊਨਿਟੀ ਦੀਆਂ ਭਾਵਨਾਵਾਂ ਨੂੰ ਭੜਕਾਉਣਾ, ਉਹਨਾਂ ਦੇ ਹੱਕ ਹਰ ਥਾਂ ਤੇ ਖੋਹਣੇ, ਤੇ ਇਹ ਜਿਹੜਾ ਇਹਨਾਂ ਗੱਲਾਂ ਦਾ ਖਿਆਲ ਰੱਖਣਾ, ਉਹਨਾਂ ਦੀ ਪੂਰੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਅੱਜ ਵੀ ਬਾਰਡਰਾਂ ਤੇ ਸਭ ਤੋਂ ਜ਼ਿਆਦਾ ਪੰਜਾਬੀ ਖੜ੍ਹਦੇ ਨੇ।
ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ 'ਚ ਜਿਹੜੇ ਪੰਜਾਬ ਨੇ ਯੋਗਦਾਨ ਪਾਇਆ, ਪੰਜਾਬੀ ਲੋਕਾਂ ਨੇ ਯੋਗਦਾਨ ਪਾਇਆ, ਸੋ ਉਹਨਾਂ ਦਾ ਸਤਿਕਾਰ, ਉਹਨਾਂ ਦਾ ਬਣਦਾ ਹੱਕ ਹਰ ਥਾਂ ਤੇ ਦੇਣਾ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਤਾਂ ਤੁਸੀਂ ਜਾਂ ਫਿਰ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਹੁਣ ਯੂਨੀਵਰਸਿਟੀ ਜਾਣ ਦੀ ਕੋਈ ਪਲਾਨ ਹੈ ਉਸ ਨੂੰ ਲੈ ਕੇ?
ਆਮ ਆਦਮੀ ਪਾਰਟੀ ਲਗਾਤਾਰ ਉੱਥੇ ਉਸ ਚੀਜ਼ ਦੀ ਆਵਾਜ਼ ਚੱਕ ਰਹੀ ਹੈ। ਵੱਖੋ ਵੱਖ ਨੁਮਾਇੰਦੇ ਨੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਉਹ ਆਪਣੀ ਆਵਾਜ਼ ਰੱਖ ਰਹੇ ਨੇ ਜੀ।
ਸੋ ਬਹੁਤ ਬਹੁਤ ਸ਼ੁਕਰੀਆ।
Thank you.
ਸੋ ਬਿਲਕੁਲ ਇਹ ਅਨਮੋਲ ਗਗਨ ਮਾਨ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਤਰਨ ਤਾਰਨ ਚੋਣਾਂ ਦੇ ਵਿੱਚ ਇਹ ਮਾਹੌਲ ਭਖਿਆ ਹੋਇਆ, ਪਰ ਸਿੱਧੇ ਤੌਰ ਤੇ ਇਹ ਨਜ਼ਰ ਆ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉੱਥੋਂ ਜਿੱਤ ਹਾਸਲ ਕਰੇਗੀ। ਕੈਮਰਾ ਅਸ਼ੋਕ ਦੇ ਨਾਲ ਮੈਂ ਵਿਵੇਕ, Nirpakh Post.